ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿੱਧੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਅੱਜ ਤੁਹਾਨੂੰ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ੌਂਕੀ ਹੈ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਤੋਂ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ, ਪਹਿਲਾਂ ਸੂਈ ਵਿਖਾ ਦਈਏ, ਫਿਰ ਤੋਕੜ ਗੱਭਣ ਦਿਖਾ ਦਾਂਗੇ।
ਹਾਂਜੀ। ਸੂਈ ਵਿਖਾ ਲਓ, ਸੂਈ ਵਿਖਾ।
ਆਹ ਬੱਚਾ ਜੀ ਇਹਦਾ।
ਹਾਂਜੀ, ਆ ਜੇ ਬੱਚਾ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲੇ ਕਿੰਨੇ ਕੁ ਦਿਨਾਂ ਦਾ ਵਾ। ਤੇ ਥਣ ਤੇ ਦੇਖ ਸਕਦੇ ਲਾਗੇ ਤੋਂ।
ਹਰਪ੍ਰੀਤ ਜੀ, ਚਵਾ ਚੂ ਬੜਾ ਲੱਗਾ ਜੀ ਵੱਛੀ ਨੂੰ।
ਠੀਕ ਆ।
ਹਾਂਜੀ, ਹੈ ਵੀ ਜਰਸੀ ਹੈ।
ਕਿੰਨਾ ਇਹਦੇ ਕੋਲ ਦੁੱਧ ਤਿਆਰ?
ਦੁੱਧ ਹਰਪ੍ਰੀਤ ਜਿਹੜਾ ਬਾਰਾਂ ਕਿਲੋ ਹੀ ਹੋਊਗਾ।
ਪੱਕਾ ਤਿਆਰ ਆ?
ਬਾਕੀ ਗਾਰੰਟੀ ਦੇਵਾਂਗੇ ਆਪਾਂ ਗਿਆਰਾਂ ਕਿਲੋ ਦੀ।
ਅੱਛਾ, ਠੀਕ ਆ।
ਹਾਂ, ਘਰ ਚੋਂ ਵੱਛੀ ਲਈ ਹੈ। ਹਾਂਜੀ।
ਤੇ ਬਾਕੀ ਇਹ ਹੈ ਕਿ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ,
ਦੁੱਧ ਵੀ ਸੰਘਣਾ ਜੀ ਤੇ ਗਾਂ ਇਹ ਨਹੀਂ ਵੀ ਘਟੂਗੀ ਵਧੂਗੀ, ਘਰ ਚੋਂ ਲਈ।
ਗਰਮੀ ਝੱਲਣ ਵਾਲੀ ਆ।
ਗਰਮੀ ਝੱਲਣ ਵਾਲੀ, ਕੋਈ ਘੜਕਣ ਦੀ ਨੂੰ ਪਰਵਾਹ ਨਹੀਂ, ਕੋਈ ਗੱਲਬਾਤ ਨਹੀਂ, ਮੈਂ ਧੁੱਪੇ ਬੰਨ ਛੱਡੋ ਬੈਠ ਨੂੰ।
ਤੋਰੋ ਹੈ ਕਰੀ ਨੂੰ।
ਵੇਖੋ ਹਰਪ੍ਰੀਤ ਜੀ, ਫੇਸ ਕੁਆਲਿਟੀ ਵੱਛੀ ਦੀ, ਪਿਓਰ ਜਰਸੀ ਆ।
ਤੇ ਥਣ ਤੁਹਾਨੂੰ ਓਕੇ ਸਾਰੇ?
ਠੰਡੀ ਧੀਰੀ ਹਰਪ੍ਰੀਤ ਜੀ, ਚਵਾ ਪਸਮਾ ਓਕੇ, ਨਾ ਕੋਈ ਭੂਰ ਨਾ ਕੋਈ ਛੱਟਾ।
ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਬਾਜ਼ਾਰ ਦੇ ਹਿਸਾਬ ਨਾਲ ਜੀ ਕਰੇ ਚਾਲੀ ਹਜ਼ਾਰ ਕਰੀਏ ਜੀ, ਪੈਂਤੀ ਹਜ਼ਾਰ ਮੁੱਲ ਕਰਦੇ, ਤਿੰਨ ਹਜ਼ਾਰ ਮੋਨ ਕਰ ਦਾਂਗੇ।
ਅੱਛਾ ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਬਾਕੀ ਉਹ 'ਚੋਂ ਖੁੱਲ੍ਹਾ ਕਰ ਦੋਗੇ ਮਾਨਤਾ ਨਾ, ਕੋਈ ਫੋਨ ਲਾਵੇ ਇੱਕ ਵਾਰੀ।
ਕਰਦਾ ਕਰਦਾ ਕੋਈ ਵੀਰ ਭਰਾ ਫੋਨ ਲਾਵੇ। ਹਾਂਜੀ ਹਾਂਜੀ।
ਤੇ ਦੁੱਧ ਗਿਆਰਾਂ ਲੀਟਰ ਘਰੋਂ ਚਵਾ ਕੇ ਦੋਗੇ।
ਚਵਾ ਕੇ ਦੇਵਾਂਗੇ, ਭਾਵੇਂ ਕੋਈ ਚਾਰ ਡੰਗ ਮਿਲੇ ਸਾਡੇ
ਇਹ ਹੈ ਕਿ ਇੱਥੋਂ ਦੁੱਧ ਪੂਰਾ ਹੋਵੇ ਕੋਈ ਲੈ ਜੇ, ਨਹੀਂ ਤੇ ਇੱਥੇ ਤੇ ਵੱਜੀਆਂ ਹੀ ਆ।
ਤੇ ਲੈ ਜੀ, ਇੱਥੇ ਰਹਿਣ ਦੇ। ਹਾਂਜੀ।
ਤੇ ਹੁਣ ਇੱਕ ਆਹ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਇਹਦਾ ਵੀ ਕੱਦ ਕਾਠ ਕਾਫੀ ਜਵਾਨ ਆ, ਚੰਗੇ ਉੱਚੇ ਕੱਦ ਕਾਠ ਦੀ ਆ। ਤੇ ਥੱਲੇ ਵੀ ਹਵਾਨੇ ਦੀ ਬਣਤਰ ਚੰਗੀ ਆ ਜਿਹੜੀ। ਥਣ ਤੇ ਦੇਖ ਸਕਦੇ ਲਾਗੇ ਤੋਂ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਹਰਪ੍ਰੀਤ ਜੀ, ਚੌਵਾਂ ਮਹੀਨਿਆਂ ਚੈੱਕ ਪਾਸ ਜੇ, ਚੌਵਾਂ ਮਹੀਨਿਆਂ ਦਿਨ ਉੱਤੇ ਹੀ ਚੱਲਣੇ ਹੋਣਗੇ, ਅੰਦਰ ਨਹੀਂ ਹੁੰਦੇ।
ਅੱਛਾ, ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਨੂੰ ਅੱਠ ਕਿਲੋ, ਸੱਤ ਕਿਲੋ ਦੀ ਗਰੰਟੀ ਹੋ ਗਈ ਜਿਹੜਾ ਪੱਕਾ ਹੈਗਾ, ਇਹਨੇ ਵੀ ਗੱਲਾਂ ਵਾਲਾ।
ਅੱਛਾ ਅੱਛਾ।
ਹਾਂਜੀ।
ਤੇ ਉਸ ਤਰ੍ਹਾਂ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਪਤਾ ਜੀ?
ਸੱਜਰ ਨੇ ਹਰਪ੍ਰੀਤ ਜੀ ਤੀਹ ਬੱਤੀ ਕਿਲੋ ਦੁੱਧ ਚਵਾਇਆ ਬੈਣ ਨੇ, ਸ਼ੈੱਡ ਚੋਂ ਵੱਛੀ ਲਈ ਹੈ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਚੌਂ ਮਹੀਨਿਆਂ ਦੀ ਗੱਭਣ ਆ ਤੇ ਕਿੰਨਾ ਦੁੱਧ ਦੱਸਿਆ ਜੀ?
ਸੱਤ ਕਿਲੋ ਦੁੱਧ ਪੱਕਾ ਲੀਟਰ ਵਾਲਾ।
ਹੈਗਾ ਜਿਹੜਾ ਪੱਕਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਇਹ ਹੈ ਕਿ ਹੈ ਜਿਹੜੀ ਚੰਗੇ ਰਿਕਾਰਡ ਵਾਲੀ ਆ।
ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਹਰਪ੍ਰੀਤ ਜੀ, ਹਰ ਉਹ ਥਣ 'ਚ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਅੱਛਾ, ਠੀਕ ਠੀਕ ਹੈ।
ਚਵਾ ਇਹਨੂੰ ਵੀ ਬੜਾ ਲੱਗਾ ਜੀ, ਚਵਾ ਦਾ ਕੋਈ ਡੰਗਰ ਨਹੀਂ ਗਲਤ ਹੋਊਗਾ ਆਪਣਾ। ਹਾਂਜੀ,
ਤੇ ਬਾਕੀ ਇਹ ਆ ਕਿ ਚਲੋ ਇਹੋ ਜਿਹੀਆਂ ਤੇ ਠੰਡੀਆਂ ਧੀਰੀਆਂ ਹੀ ਹੁੰਦੀਆਂ
ਠੰਡੀਆਂ ਧੀਰੀਆਂ ਹਰਪ੍ਰੀਤ ਜੀ, ਕੋਈ ਪਰਵਾਹ ਨਹੀਂ, ਉਹ ਵੀ ਠੰਡੀ, ਇਹ ਵੀ ਠੰਡੀ ਹੈ।
ਹੈਗੀ, ਇਹ ਵੀ ਕਰੋਸ 'ਚ ਹੀ ਆ। ਬਾਕੀ ਗਰਮੀ ਗੁਰਮੀ ਦੀ ਏਡੀ ਗੱਲ ਇਹਨੂੰ ਵੀ ਨਹੀਂ ਹੋਣੀ ਕੋਈ ਏਡੀ।
ਇਹ ਉਹ ਗਰਮੀ ਦੀ ਪਰਵਾਹ ਨਹੀਂ। ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਫਿਰ ਮੁੱਲ ਰੱਖ ਲਈਏ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਬਾਜ਼ਾਰ ਦੇ ਹਿਸਾਬ ਨਾਲ ਤੋਕੜਾਂ ਗੱਭਣਾਂ ਤੁਸੀਂ ਵੀ ਆਪਣੇ ਚੈਨਲ ਤੇ ਪਾਉਣ ਡੇ ਜੇ, ਇਹੋ ਜਿਹੀਆਂ ਦੇ ਮੁੱਲ ਪੈਂਤੀ ਹਜ਼ਾਰ ਚਾਹੀਦਾ, ਬਾਕੀ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤੀਹ ਹਜ਼ਾਰ ਦੀ ਦੇ ਦੋਗੇ?
ਹਾਂਜੀ, ਕਰਦਾ ਕਰਦਾ ਕੋਈ ਵੀਰ ਫੋਨ ਲਾਵੇ, ਇਹ ਨਾ ਕੋਈ ਡਰੇ ਵੀ ਮੁੱਲ ਬੜੇ ਆ, ਫੋਨ ਲਾਵੇ, ਕਰ ਲਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਨ ਖੁੱਲ ਖੁੱਲ੍ਹਾ ਕਰ ਦੋਗੇ ਮਨ ਤਨ ਕੇ?
ਕਰਦਾ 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 ਹਾਂਜੀ ਹਾਂਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਾਕੀ ਵੱਛੀਆਂ ਗਰਮੀ ਝੱਲਣ ਵਾਲੀਆਂ, ਜੋ ਵੀ ਵੱਛੀ ਥੱਲੇ ਦੁੱਧ ਗਿਆਰਾਂ ਕਿੱਲੋ ਪੱਕਾ, ਤੇ ਕੱਲ੍ਹ ਹੀ ਅਜੇ ਵੈੜ ਲਈ ਹੈ, ਇਹ ਵੀ ਦੋ ਤਿੰਨ ਕਿੱਲੋ ਵਧੂਗੀ, ਘਟਦੀ ਨਹੀਂ, ਘਰ ਚੋਂ ਵੈੜ ਲਈ ਆ।
ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਬਾਕੀ ਆ ਵੀ ਘਰ ਚੋਂ ਲਈ ਆ, ਸ਼ੈੱਡ ਚੋਂ ਵੱਛੀ ਲਈ ਆ। ਬਾਕੀ ਤੁਹਾਨੂੰ ਪਤਾ ਸ਼ੈੱਡ ਵਾਲੇ ਤੋਕੜਾਂ ਗੱਭਣਾਂ ਕੱਢ ਦਿੰਦੇ ਆ ਬਾਹਰ, ਹੁਣ ਚੰਗੀਆਂ ਪਾਉਣੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ।
ਬਾਕੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੋ। ਪਸੰਦ ਹੋਵੇ ਤੇ ਇੱਥੇ ਲੈ ਜਾਓ, ਨਹੀਂ ਤੇ ਇੱਥੇ ਬੱਝੀਆਂ ਰਹਿਣ ਦਿਓ। ਬਾਕੀ ਜੇ ਕੋਈ ਵੀਰ ਦੂਰ ਦਾ ਵਾ, ਉਹ ਵੀਡੀਓ ਕਾਲ ਤੇ ਚਵਾ ਲੇ ਆਪਣੀ।
ਹੈਲੋ। ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।